ਨਾਨਕ ਇਹ ਖੇਲ ਕਠਨ ਹੈ ਕਿਨਹੂੰ ਗੁਰਮੁਖ ਜਾਣਾ। ਇਹ ਗੱਲ ਬੜੀ ਔਖੀ ਹੈ। ਕਿਹੜੀ? ਨਾ ਬੰਦਾ ਉਪਮਾ ਕਰੇ, ਨਾ ਬੰਦਾ Nindha ਕਰੇ, ਨਾ ਗੱਲ ਵਧਾ ਕੇ ਕਰੇ, ਨਾ ਗੱਲ ਘਟਾ ਕੇ ਕਰੇ। ਜਾਂ ਤੇ ਵਧਾ ਕੇ ਕਰੇਗਾ ਜਾਂ ਘਟਾ ਕੇ ਕਰੇਗਾ, ਰਹਿ ਨਹੀਂ ਸਕਦਾ। ਔਰ ਜੇ ਇੱਕ ਦਫਾ ਖੁਸ਼ਾਮਦ ਕਰਨ ਦੀ ਆਦਤ ਪੈ ਜਾਏ ਤਾਂ ਫਿਰ ਖੁਸ਼ਾਮਦ ਕਰਦਾ ਰਹੇਗਾ, ਔਰ ਇੱਕ ਦਫਾ Nindha ਕਰਨ ਦੀ ਆਦਤ ਪੈ ਗਈ ਤਾਂ Nindha ਛੁੱਟਦੀ ਨਹੀਂ। ਮੈਂ ਗੁਰੂ ਨਾਨਕ ਦਾ ਇੱਕ ਬੋਲ ਪੜ੍ਹ ਕੇ ਬੜਾ ਹੈਰਾਨ ਹੋਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਮਾਤਮਾ, ਤੂੰ ਸਾਰੀ ਬਿਮਾਰੀਆਂ ਦੀਆਂ ਦਵਾਈਆਂ ਪੈਦਾ ਕੀਤੀਆਂ ਨੇ। ਇਹ ਗੱਲ ਵੱਖਰੀ ਹੈ ਕਿਸੇ ਵੈਦ ਨੂੰ ਉਹ ਜੜੀ ਬੂਟੀ ਨਾ ਲੱਭੀ ਹੋਵੇ, ਇਹ ਗੱਲ ਵੱਖਰੀ ਹੈ, ਪਰ ਐਸਾ ਕੋਈ ਰੋਗ ਨਹੀਂ ਜਿਹਦੀ ਦਵਾਈ ਨਾ ਹੋਵੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਔਖਦ ਸਭੇ ਕੀਤਿਆਂ, ਬੜੀ ਕੀਮਤੀ ਪੰਕਤੀ ਹੈ। ਹਰ ਬਿਮਾਰੀ ਦੀ ਹੇ ਪ੍ਰਭੂ ਤੂੰ ਔਸ਼ਧੀ ਬਣਾਈ ਹੈ, ਪਰ ਮੈਂ ਦੇਖਦਾ ਇੱਕ ਬਿਮਾਰੀ ਐਸੀ ਹੈ ਜਿਹਦੀ ਔਸ਼ਧੀ ਨਹੀਂ, ਤੂੰ ਵੀ ਨਹੀਂ ਬਣਾਈ। ਹੈਰਾਨਗੀ ਗੁਰੂ ਨਾਨਕ ਦੇ ਬੋਲ, ਔਖਦ ਸਭੇ ਕੀਤਿਆਂ ਨਿੰਦਕ ਕਾ ਦਾਰੂ ਨਾ ਹੈ। ਐ ਹੀ ਕੋਈ ਨਹੀਂ। ਜਿਹਨੂੰ Nindha ਕਰਨ ਦੀ ਆਦਤ ਪੈ ਗਈ ਹੈ ਨਾ, ਫਿਰ ਕੋਈ ਇਲਾਜ ਨਹੀਂ। ਇਹ ਜਿੱਥੇ ਬੈਠੇਗਾ Nindha ਹੀ ਕਰੇਗਾ, ਜ਼ਿੰਦਗੀ ਇਸੇ 'ਚ ਬਤੀਤ ਕਰੇਗਾ। Nindha ਕਰਨਾ ਇਸ ਦਾ ਸ਼ੌਕ ਹੋਵੇਗਾ। ਦੂਜੇ ਨੂੰ ਘਟਾ ਕੇ ਜੋ ਬਿਆਨ ਕਰੇਗਾ ਤਾਂ ਇਹਦੀ ਹੰਕਾਰ ਨੂੰ ਥੋੜਾ ਰਸ ਮਿਲੇਗਾ। Nindha ਦਾ ਰਸ ਕੀ ਹੈ? ਦੂਜੇ ਨੂੰ ਘਟਾ ਕੇ ਬਿਆਨ ਕਰਨਾ ਤਾਂ ਕਿ ਅਸੀਂ ਵੱਡੇ ਹੋ ਸਕੀਏ। ਹੋਰ ਕੀ ਹੈ? ਹੋਰ ਕੀ ਰਸ ਹੋ ਸਕਦਾ ਹੈ? ਮਨੁੱਖ Nindha ਕਰਨਾ ਚਾਹੁੰਦਾ ਹੈ ਦੂਸਰੇ ਦੀ, ਔਰ ਮਨੁੱਖ ਉਪਮਾ ਵੀ ਸੁਣਨਾ ਚਾਹੁੰਦਾ ਹੈ ਆਪਣੀ। ਮਨੁੱਖ Nindha ਸੁਣਨਾ ਚਾਹੁੰਦਾ ਹੈ ਦੂਸਰੇ ਦੀ, ਮਨੁੱਖ ਉਪਮਾ ਸੁਣਨਾ ਚਾਹੁੰਦਾ ਹੈ ਆਪਣੀ। ਦੁਖੀ ਹੋ ਜਾਂਦਾ ਹੈ ਉਦੋਂ ਜਦ ਉਪਮਾ ਦੂਸਰੇ ਦੀ ਹੋਵੇ, ਦੁਖੀ ਹੋ ਜਾਂਦਾ ਉਦੋਂ ਜਦ Nindha ਆਪਣੀ ਹੋਵੇ, ਖੁਸ਼ ਹੋ ਜਾਂਦਾ ਉਦੋਂ ਜਦ Nindha ਦੂਜੇ ਦੀ ਹੋਵੇ, ਪ੍ਰਸੰਨ ਹੋ ਜਾਂਦਾ ਉਦੋਂ ਜਦ ਉਪਮਾ ਆਪਣੀ ਹੋਵੇ। ਇਸ ਤਰ੍ਹਾਂ ਹੀ ਹੋਰ ਕੀ ਹੈ। ਅਨੰਤ ਐਸੇ ਨੇ, ਸਾਹਿਬ ਕਹਿੰਦੇ ਨੇ, ਜੋ Nindha ਦੀ ਪੰਡ ਆਪਣੇ ਸਿਰ ਦੇ ਉੱਤੇ ਚੁੱਕ ਚੁੱਕ ਕੇ ਭਾਰ ਵਧਾਈ ਜਾਂਦੇ ਨੇ, ਵਧਾਈ ਜਾਂਦੇ ਨੇ, ਵਧਾਈ ਜਾਂਦੇ ਨੇ। ਅਸੰਖ ਨਿੰਦਕ ਸਿਰ ਕਰੇ ਭਾਰ। ਹਾਂਜੀ,
ਨਾਨਕ ਨੀਚ ਕਹੈ ਵਿਚਾਰ।
ਇੱਕ ਨੁਕਤਾ ਇਸ ਪੌੜੀ ਦੇ ਵਿੱਚ ਬੜਾ ਕੀਮਤੀ ਹੈ। ਮੈਂ ਵੀਹ ਪੌੜੀਆਂ ਤੱਕ ਸੋਚਦਾ, ਕਿਉਂਕਿ ਪਰਸੋਂ ਤੱਕ ਵੀਹ ਪੌੜੀਆਂ ਕਰ ਜਾਈਏ, ਮੇਰੇ ਚੇਤੇ 'ਚ ਰਵੇ, ਇਸ ਵਾਸਤੇ ਮੈਂ ਤੇਜ਼ੀ ਨਾਲ ਚੱਲ ਰਿਹਾ। ਨਾਨਕ ਨੀਚ ਕਹੇ ਵਿਚਾਰੇ, ਜਿਹੜੀਆਂ ਚਾਰ ਪੌੜੀਆਂ ਨਾ ਹੈ ਤੇ ਕੁਦਰਤ ਦੇ ਵਿਚਾਰ, ਪਰ ਤਿੰਨ ਪੌੜੀਆਂ ਦੇ ਤੇ ਇਹ ਪੰਕਤੀ ਹੈ, ਕੁਦਰਤ ਕੌਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਬਲਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਪੌੜੀ ਦੇ ਸਤਿਗੁਰ ਨੇ ਇਹ ਪੰਕਤੀ ਨਹੀਂ ਲਿਖੀ, ਕੁਦਰਤ ਕੌਣ ਕਹਾ ਵਿਚਾਰ। ਚਲਦੀ ਤੇ ਕੁਦਰਤ ਦੀ ਵਿਚਾਰ ਹੈ। ਇਸ ਪੰਕਤੀ ਨੂੰ ਇੱਕ ਪਾਸੇ ਕਰ ਦਿੱਤਾ ਹੈ। ਇਸ ਦੀ ਥਾਂ ਤੇ ਕੀ ਹੈ? ਨਾਨਕ ਨੀਚ ਕਹੇ ਵਿਚਾਰ। ਇਹਨਾਂ ਸਾਰਿਆਂ ਦੇ ਨੀਚਾਂ ਦੀ ਵਿਚਾਰ ਕਰਨ ਵਾਲਾ ਕੌਣ ਹੈ? ਅਰਥ ਕਰਨ ਲੱਗਿਆਂ ਮਨੁੱਖ ਦੀ ਜ਼ਬਾਨ ਕੰਬਦੀ ਹੈ। ਉਹਨਾਂ ਨੀਚਾਂ ਦੇ ਨਾਲ ਸਤਿਗੁਰ ਖੜੇ ਹੋ ਗਏ।
ਮੈਂ ਵੀ ਇਸੇ ਕਤਾਰ ਵਿੱਚ ਜਿਨ੍ਹਾਂ ਦੀ ਮੈਂ ਗਿਣਤੀ ਕਰਦਾ ਪਿਆ, ਜਿਨ੍ਹਾਂ ਨੂੰ ਮੈਂ ਅੰਧੇਰੇ।